ਮੁਰਲੀ ਵਜਾਂਦਾ ਲੈ ਗਿਆ, ਨੰਦ ਬਾਬਾ ਤੋਂ ਪੈਣਗੀਆਂ ਝਿੜਕਾਂ ਚਾਟੀ।
ਆਓ ਜੀ ਜੀ ਆਇਆਂ ਨੂੰ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਫਨੀ ਹੋਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਕਮੈਂਟਾਂ 'ਚ ਪਾਈਆਂ ਗਈਆਂ ਲਾਹਨਤਾਂ ਬਾਰੇ ਪੜਾਂਗੇ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ।
चलिए शुरू करते हैं।
शर्म करो, भगवान से डरो, भोसड़ी वालों, भगवान से डरो।
ਤੁਸੀਂ ਸਪਰਿੰਗ ਨਾ ਖਰਾਬ ਕਰ ਲਿਓ ਆਪਣੇ। ਬੇਬੇ ਦੀ ਵੀ ਸਪੀਡ ਤੇਜ਼ ਕਰਤੀ ਬਾਬੇ ਨੇ। ਬਾਬਾ ਖਿੱਚੀ ਰੱਖ, ਜਿੰਨਾ ਦੇਰ ਖਿੱਚ ਖਿੱਚ ਕੇ ਨਹੀਂ ਵੱਜਦੀਆਂ।
ਜਿੰਨਾ ਯਾਰਾਂ ਕਰਕੇ ਤੂੰ ਲੜਦਾ ਫਿਰਦਾ ਆ ਨਾ, ਇਹਨਾਂ ਨੇ ਬਾਈ ਬਾਈ ਕਹਿ ਕੇ ਤੈਨੂੰ ਅਸਮਾਨ ਤੇ ਚੜਾਇਆ ਹੋਇਆ, ਤੇ ਜਿੱਦਣ ਤੇਰੇ ਪੈਰ ਪੁੰਜੇ ਲੱਗ ਗਏ ਨਾ, ਤੇਰੇ ਨਾਲ ਖੜਨ ਵਾਲਾ ਕੋਈ ਨਹੀਂ ਹੋਣਾ।
ਓਏ, ਇਹਨੂੰ ਲੈ ਕੇ ਜਾ ਯਾਰ।
ਨੱਕ ਤੇ ਹਥੌੜਾ ਕਿਹਨੇ ਮਾਰਿਆ ਬਾਈ ਦੇ? ਇਹ ਹੈ ਲੁੱਲੀ ਬਦਮਾਸ਼। ਮੇਰੇ ਨਾਲ ਸੰਪਰਕ ਕਰੋ, ਆਪਾਂ ਇਹਨਾਂ ਦੇ ਫੋਨ ਖੋਹਿਆ ਕਰਾਂਗੇ। ਬਾਈ ਆਹ ਕਿਹੜੇ ਚੱਕਰਾਂ 'ਚ ਪੈ ਗਿਆ, ਕੋਈ ਨਸ਼ਾ ਨੁਸ਼ਾ ਕਰ ਲੈਂਦਾ। ਵੀਰ, ਸਾਡੇ ਇੱਥੇ ਇੱਕ ਹੈ ਸਿਆਣਾ ਡਾਕਟਰ, ਤੈਨੂੰ ਉਹ ਤੋਂ ਦਿਖਾ ਲੈਂਦੇ ਹਾਂ।
ਬਾਤ ਤਾਂ ਸਹੀ ਹੈ।
ਜੇ ਮੈਲ ਪੱਟੇ ਫੇਰ ਮੰਨੀਏ। ਹਰਕਤਾਂ ਘੂਸਿਆਂ ਵਾਲੀਆਂ, ਫੀਲਿੰਗਾਂ ਮੂਸੇ ਵਾਲੀਆਂ। ਲੋਕਾਂ ਦਾ ਤਾਂ ਕੰਮ ਆ ਬੋਲਣਾ ਵੀਰ, ਤੂੰ ਚੁੱਪ ਕਰਕੇ ਆਪਣਾ ਫੋਨ ਵੇਚ ਦੇ।
ਮੁਰਲੀ ਵਜਾਂਦਾ ਲੈ ਗਿਆ।
और अभी तो रुको, क्लाइमैक्स अभी बाकी है।
ਨੰਦ ਬਾਬਾ ਤੋਂ ਪੈਣਗੀਆਂ ਝਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
असंभव, असंभव, बहनचोद असंभव।
ਨੀ ਮੈਂ ਕਾਹੇ ਗੱਲ ਰਿੜਕਾਂ, ਚਾਟੀ ਚੋਂ ਮਧਾਣੀ ਲੈ।
ਪੰਜਾਬ ਤਾਂ ਭੈਣ ਚੋ ਟੈਂਪੂ ਸੁਲਤਾਨ ਬਣ ਗਿਆ। ਮੈਨੂੰ ਲੱਗਦਾ ਕੁੜੀਆਂ ਦਾ ਦੌਰ ਗਿਆ, ਸਾਡੇ ਹਿੱਸੇ ਤਾਂ ਬਸ ਆਹੀ ਆਉਣਗੇ।
ਤੈਨੂੰ ਪਾਗਲਪਨ ਲੱਗਦਾ ਇਹ ਚਾਹਤ ਹੈ ਮੇਰੀ।
ਕੌਣ?
अच्छा, ठीक है।
ਹੁਣ ਸਾਹਾਂ ਤੋਂ ਵੱਧ ਕੇ ਮੈਨੂੰ ਲੋੜ ਹੈ ਵੇ ਤੇਰੀ।
तुम्हें खुले में जाने की परमिशन किसने दी?
क्या क्या कहना क्या चाह रहे हैं भाई?
ਤੈਨੂੰ ਪਾਗਲਪਣ ਲੱਗਦਾ, ਮੈਨੂੰ ਤੇਰੇ ਤੋਂ ਡਰ ਲੱਗਦਾ। ਹਾਂਜੀ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਾਂ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ।